ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਨੇ ਅੱਜ ਬੜੀ ਸੰਖਿਆ ਵਿੱਚ ਇਕੱਤਰਿਤ ਹੋਏ ਕਾਂਗਰਸੀ ਲੀਡਰ ਅਤੇ ਵਰਕਰਾਂ ਦੇ ਇਕੱਠ ਵਿੱਚ ਆਪਣੇ ਮੁੱਖ ਚੋਣ ਦਫ਼ਤਰ ਦਾ ਉਦਘਾਟਨ ਕੀਤਾ, ਜਿਸ ਵਿੱਚ ਸਾਬਕਾ ਮੰਤਰੀ ਸਰਦਾਰ ਗੁਰਕੀਰਤ ਸਿੰਘ ਕੋਟਲੀ, ਸਾਬਕਾ ਵਿਧਾਇਕ ਲੱਖਾ, ਇੰਚਾਰਜ ਰਾਜਾ ਗਿੱਲ, ਸੀਨੀਅਰ ਆਗੂ ਕਸਤੂਰੀ ਲਾਲ ਮਿੰਟੂ ਨੇ ਆਪੋ ਆਪਣੇ ਵਿਚਾਰ ਰੱਖੇ ਅਤੇ ਡਾਕਟਰ ਅਮਰ ਸਿੰਘ ਨੇ ਵਿਸ਼ਵਾਸ ਦਿਵਾਇਆ ਕਿ ਪਾਰਟੀ ਦੇ ਕਾਰਿਆਕਰਤਾਵਾਂ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਵੱਡੀ ਲੀਡ ਦਵਾ ਕੇ ਜਿੱਤ ਹਾਸਲ ਕਰਵਾਉਣਗੇ। ਸਰਦਾਰ ਸ਼ਮਸ਼ੇਰ ਸਿੰਘ ਦੁੱਲੋ ਦੀ ਅੱਜ ਗੈਰ ਹਾਜ਼ਰੀ ਤੇ ਡਾਕਟਰ ਅਮਰ ਸਿੰਘ ਨੇ ਕਿਹਾ ਕਿ ਉਹ ਉਹਨਾਂ ਨੂੰ ਮਿਲ ਕੇ ਆਏ ਹਨ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਉਹ ਉਹਨਾਂ ਨਾਲ ਹਨ।
ਇੱਥੇ ਬੈਠਿਆਂ ਨੂੰ ਨਹੀਂ, ਕੱਲੇ ਕੱਲੇ ਬੰਦੇ ਨੂੰ ਕਲੀਅਰ ਹੋ ਗਿਆ ਕਿ ਕਿਵੇਂ ਇਹ ਅਮਿਤ ਸ਼ਾਹ ਦੀ ਗੋਦੀ 'ਚ ਬੈਠਾ। ਸੋ ਭਰਾਵੋ, ਇਹਨਾਂ ਲੋਕਾਂ ਨੂੰ ਵੋਟ ਪਾਉਣ ਦਾ ਸਿੱਧਾ ਸਿੱਧਾ ਮਤਲਬ ਹੈ ਕਿ ਮੋਦੀ ਨੂੰ ਵੋਟ ਪਾਉਣਾ। ਮੋਦੀ
ਉਸੇ ਜਗ੍ਹਾ ਤੇ ਖੜਾ ਆ ਜਿੱਥੇ ਉਹਨੂੰ ਖੜਨ ਦੀ ਲੋੜ ਆ। ਪਰ ਅੱਜ ਨੂੰ ਸਾਡੇ ਸਿਆਸੀ ਲੀਡਰ ਜਿਨ੍ਹਾਂ ਨੇ ਕਾਂਗਰਸ ਦੀ ਪਿੱਠ ਤੇ ਛੁਰਾ ਮਾਰਿਆ, ਮੇਰੇ ਖਿਆਲ ਉਹਨਾਂ ਨੂੰ ਆਉਣ ਵਾਲਾ ਕੋਈ ਵੀ ਇਨਸਾਨ ਆਉਣ ਵਾਲਾ ਸਮਾਂ ਮਾਫ ਨਹੀਂ ਕਰੂਗਾ। ਮੈਂ ਦਿੱਤਾ ਗਿਆ, ਥੱਲੇ ਕੁਚਲ ਦਿੱਤਾ ਗਿਆ, ਅੱਜ ਇਹ ਸਾਡੇ ਨਾਲ ਖੜਾ ਆ। ਜਿਹੜੇ ਲੋਕਾਂ ਨੂੰ ਜਿਪਸੀਆਂ ਦੇ ਚਾੜ੍ਹ ਚਾੜ੍ਹ ਕੇ ਨਾਰੇ ਲਾਉਂਦੇ ਸੀ ਪ੍ਰਧਾਨਾਂ ਨਾਲ, ਉਹ ਗਦਾਰੀ ਕਰਕੇ ਭੱਜ ਗਏ। ਮੈਂ ਲੀਡਰਾਂ ਨੂੰ ਦੱਸ ਦੇਣਾ ਚਾਹੁੰਦਾ ਇਸ ਸਟੇਜ ਤੋਂ, ਤੁਸੀਂ ਵੀ ਸਾਵਧਾਨ ਹੋ ਜਾਓ, ਤੁਸੀਂ ਵੀ ਆਪਣੇ ਵਰਕਰ ਦੀ ਕਦਰ ਕਰਨ ਲੱਗ ਜਾਓ, ਨਹੀਂ ਉਹ ਦਿਨ ਦੂਰ ਨਹੀਂ ਜਦੋਂ ਤੁਹਾਨੂੰ ਇੱਕ ਵੀ ਵਰਕਰ ਨਹੀਂ ਲੱਭੂਗਾ। ਅਗਰ ਇਹ ਹਾਲਾਤ ਰਹੇ, ਇਹਨਾਂ ਲੀਡਰਾਂ ਨੂੰ ਨੱਥ ਪਾਓ, ਆਪਣੇ ਹਾਈ ਕਮਾਂਡ ਨੂੰ ਦੱਸੋ, ਜਿਹੜੇ ਲੋਕ ਤੁਹਾਨੂੰ ਛੱਡ ਕੇ ਭੱਜ ਗਏ, ਦੇਖਿਓ ਪੰਜ ਸਾਲ ਨੂੰ ਫੇਰ ਇਹ ਮੂਹਰੇ ਜਿਪਸੀਆਂ ਦੇ ਚੜ੍ਹਦੇ ਫਿਰਨਗੇ। ਇਸ ਲਈ ਮੈਂ ਬੇਨਤੀ ਕਰਦਾ ਹਾਂ, ਅਗਰ ਸੰਵਿਧਾਨ ਨੂੰ ਬਚਾਉਣਾ, ਅਗਰ ਹਿੰਦੁਸਤਾਨ ਨੂੰ ਬਚਾਉਣਾ, ਅਗਰ ਕਾਂਗਰਸ ਨੂੰ ਬਚਾਉਣਾ, ਆਪਣੀ ਕਾਂਗਰਸ ਮਾਂ ਨੂੰ ਬਚਾਉਣਾ, ਤਾਂ ਆਉਣ ਵਾਲੀ ਇੱਕ ਤਰੀਕ ਨੂੰ
ਡਾਕਟਰ ਅਮਰ ਸਿੰਘ ਜੀ ਦੇ ਅੱਜ ਮੁੱਖ ਚੋਣ ਦਫ਼ਤਰ ਦਾ ਉਦਘਾਟਨ ਸਾਡੇ ਸਾਰੇ ਹੀ ਹਲਕਾ ਇੰਚਾਰਜ, ਸਾਡੇ ਸਾਬਕਾ ਮੰਤਰੀ ਸਰਦਾਰ ਗੁਰਕੀਰਤ ਸਿੰਘ ਜੀ ਕੋਟਲੀ, ਉਹਨਾਂ ਦੇ ਨਾਲ ਹੀ ਬੈਠੇ ਸਰਦਾਰ ਲਖਵੀਰ ਸਿੰਘ ਜੀ ਲੱਖਾ।
ਹਰ ਇੱਕ ਦੀ ਜ਼ੁਬਾਨ ਦੇ ਵਿੱਚ ਨਾਅਰਿਆਂ ਦੇ ਆਵਾਜ਼ ਆਉਣੀ ਚਾਹੀਦੀ ਹੈ, ਕਾਂਗਰਸ ਪਾਰਟੀ ਜਿੰਦਾਬਾਦ, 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 ਕਾਂਗਰਸ ਪਾਰਟੀ ਜਿੰਦਾਬਾਦ। ਡਾਕਟਰ ਅਮਰ ਸਿੰਘ ਵਰਗੇ ਪੜ੍ਹੇ ਲਿਖੇ ਉਮੀਦਵਾਰ ਨੂੰ ਜਿਤਾਉਣ ਦੀ, ਕਿਉਂਕਿ ਡਾਕਟਰ ਅਮਰ ਸਿੰਘ ਨੇ ਮੈਂਬਰ ਪਾਰਲੀਮੈਂਟ ਹੁੰਦੇ
ਦੇ ਨਾਲ ਉਸ ਕੰਮ ਨੂੰ ਨਿਭਾਇਆ, ਉਸ ਸੇਵਾਵਾਂ ਨੂੰ ਨਿਭਾਇਆ। ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀ ਕਮਲਜੀਤ ਸਿੰਘ ਜੀ ਲੱਧੜ ਸਾਹਿਬ, ਸ਼੍ਰੀ ਨਿਰਮਲ ਦੁੱਲੋ ਜੀ, ਸਰਦਾਰ ਹਰਦੇਵ ਸਿੰਘ।
ਵਰਕਰ ਸਾਥੀਆਂ ਨੂੰ ਮੇਰੀ ਬੇਨਤੀ ਆ ਵੀ ਕੁਰਸੀਆਂ ਪਿੱਛੇ ਹੈਗੀਆਂ ਨੇ, ਆਪਾਂ ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰੋ।
ਵਿਧਾਨ ਸਭਾ ਹਲਕਾ ਸਮਰਾਲਾ ਤੋਂ ਸਾਡੇ ਇੰਚਾਰਜ ਨੇਕ ਦਿਲ ਰੁਪਿੰਦਰ ਸਿੰਘ ਰਾਜਾ ਗਿੱਲ।
ਜਾ ਰਹੇ ਹੋ ਦਫ਼ਤਰ ਦਾ, ਕੀ ਕਹੋਗੇ?
ਯਾਰ ਦੇਖੋ, ਇਹ ਸਾਡਾ ਮੇਨ ਦਫ਼ਤਰ ਆ। ਇੱਥੋਂ ਅਸੀਂ ਸਾਰੇ ਨੌ ਹਲਕਿਆਂ 'ਚ ਅਭਿਆਨ ਚਲਾਵਾਂਗੇ। ਇਹਦਾ ਅੱਜ ਉਦਘਾਟਨ ਕਰ ਰਹੇ ਹਾਂ ਔਰ ਖੰਨਾ ਦੇ ਇੰਚਾਰਜ ਗੁਰਕੀਰਤ ਜੀ, ਉਹਨਾਂ ਦੀ ਟੀਮ ਔਰ ਸਾਰੇ ਹਲਕਿਆਂ ਦੇ ਲੋਕ ਆਏ ਆ ਔਰ ਹੁਣ ਇੱਥੋਂ ਕਰਕੇ, ਪੂਜਾ ਕਰਕੇ, ਸਾਰਾ ਕੁਝ ਕਰਕੇ ਔਰ ਫਿਰ ਅਭਿਆਨ ਸ਼ੁਰੂ ਕਰਦੇ ਹਾਂ।
ਜਿਸ ਤਰ੍ਹਾਂ ਰਾਏਬਰੇਲੀ ਤੋਂ ਅੱਜ ਹੀ ਜਿਹੜਾ ਰਾਹੁਲ ਗਾਂਧੀ ਦਾ ਨਾਮ ਅਨਾਉਂਸ ਹੁੰਦਾ ਤੇ ਅੱਜ ਲਾਸਟ ਡੇਟ ਸੀ ਨੋਮੀਨੇਸ਼ਨ ਦੀ, ਅੱਜ ਰਾਹੁਲ ਗਾਂਧੀ ਨੋਮੀਨੇਸ਼ਨ ਕਰਨ ਜਾ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ ਅੱਜ ਫਿਰ?
ਨਹੀਂ ਤੇ ਉਹ ਰਾਏਬਰੇਲੀ ਤੋਂ ਜਿੱਤਣਗੇ ਜੀ, ਸਾਡੇ ਵੱਡੇ ਲੀਡਰ ਨੇ, ਉਹਨਾਂ ਨੂੰ ਵਧਾਈ ਹੋਵੇ। ਅਸੀਂ ਸਾਰੇ ਉਹਨਾਂ ਲਈ ਸ਼ੁਭਕਾਮਨਾ ਦਿੰਦੇ ਹਾਂ।
ਤੇ ਜਿਸ ਤਰ੍ਹਾਂ ਖੰਨਾ ਦੇ ਵਿੱਚ ਅੱਜ ਪ੍ਰੋਗਰਾਮ ਹੈ ਜੀ, ਸ਼ਮਸ਼ੇਰ ਸਿੰਘ ਦੁੱਲੋ ਅੱਜ ਫੇਰ ਨਹੀਂ ਇੱਥੇ ਦਿਖਾਈ ਦੇ ਰਹੇ, ਤੁਹਾਨੂੰ ਨਹੀਂ ਲੱਗਦਾ ਕਿ ਕਾਂਗਰਸ ਦੀ ਜਿਹੜੀ ਗੁੱਟਬੰਦੀ ਉਹਦਾ ਵਿਰੋਧੀ ਫਾਇਦਾ ਲੈਣਗੇ?
ਉਹ ਯਾਰ ਨਹੀਂ, ਸਾਡੇ ਸੀਨੀਅਰ ਲੀਡਰ ਆ, ਮੈਂ ਉਹਨਾਂ ਨੂੰ ਮਿਲ ਕੇ ਆਇਆ। ਜੇ ਉਹਨਾਂ ਦੇ ਉਹਨਾਂ ਦੇ ਮਨ 'ਚ ਕੋਈ ਗੱਲ ਨਹੀਂ, ਉਹਨਾਂ ਕਿਹਾ ਡਾਕਟਰ ਸਾਹਿਬ ਮੈਂ ਤੁਹਾਡੀ ਮਦਦ ਕਰੂੰਗਾ, ਕੋਈ ਕਾਰਨ ਹੋਊਗਾ ਜਾ ਕੇ ਉਹਨਾਂ ਨੂੰ ਲੈ ਆਵਾਂਗੇ।
ਨਹੀਂ, ਅਮਰੀਕ ਸਿੰਘ ਢਿੱਲੋਂ ਵੀ ਅੱਜ ਆਪਣਾ ਵੱਖਰਾ ਜਿਹੜਾ ਉਹ ਜਨਮ ਦਿਨ ਮਨਾ ਕੇ ਸ਼ਕਤੀ ਪ੍ਰਦਰਸ਼ਨ ਕਰ ਰਹੇ ਨੇ।
ਯਾਰ ਅਮਰੀਕ ਸਿੰਘ ਢਿੱਲੋਂ ਨੂੰ ਵੀ ਮੈਂ ਮਿਲ ਚੁੱਕਿਆ, ਉਹ ਵੀ ਮੇਰੇ ਨਾਲ ਚੱਲਣ।
ਨਹੀਂ, ਕਿਤੇ ਨਾ ਕਿਤੇ ਕਾਂਗਰਸ ਦੀ ਗੁੱਟਬੰਦੀ ਦਾ ਤੁਹਾਨੂੰ ਨੁਕਸਾਨ ਨਹੀਂ ਹੋਊਗਾ ਜੀ?
ਉਹ ਨਹੀਂ ਭਾਈ ਹੈਗੇ, ਹੱਥ ਜੋੜਦੇ ਆ ਤੁਹਾਨੂੰ, ਕੋਈ ਗੁੱਟਬੰਦੀ ਨਹੀਂ, ਮੈਂ ਸਭ ਨੂੰ ਮਿਲ ਲਿਆ।
ਤੇ ਕਈ ਕਾਂਗਰਸੀ ਇੱਥੋਂ ਵੀ ਜਿਹੜੇ ਬਿੱਟੂ ਦੇ ਸੰਪਰਕ ਚ ਨੇ ਜੀ, ਲੁਧਿਆਣੇ ਬਿੱਟੂ ਦੇ ਸੰਪਰਕ ਚ ਨੇ ਕਾਂਗਰਸੀ ਜੀ।
ਹੈ ਕੱਲ ਲੁਧਿਆਣੇ ਦਾ ਗੱਲਾਂ ਲੁਧਿਆਣੇ ਵਾਲਿਆਂ ਤੋਂ ਪੁੱਛੋ।
ਨਹੀਂ, ਖੰਨੇ ਦੇ ਕਾਂਗਰਸੀ ਨੇ ਜੀ, ਬਿੱਟੂ ਦੇ ਸੰਪਰਕ ਚ ਨੇ ਜੀ।
ਯਾਰ ਬਿੱਟੂ ਤਿੰਨ ਵਾਰੀ ਐਮਪੀ ਰਿਹਾ, ਉਹਨੂੰ ਜਾਣਦੇ ਤਾਂ ਬਹੁਤ ਲੋਕ ਨੇ, ਪਰ ਉਹ
ਬਾਹਰ ਆ ਜਾਓ, ਬਾਹਰ ਬਾਹਰ। ਅਠਾਈ ਦਿਨ ਰਹਿ ਗਏ ਜੀ, ਆਪਣੇ ਪੂਰੇ ਨੌ ਹਲਕੇ ਪਏ ਨੇ, ਕਿਹੜੇ ਕਿਹੜੇ ਪਿੰਡ ਜਾਓਗੇ, ਕਿਹੜੇ ਨਹੀਂ?
ਯਾਰ ਮੈਂ ਭਾਈ ਭਾਈ ਮੈਂ ਮੈਂ ਕੋਈ ਪਹਿਲਾਂ ਅੱਜ ਥੋੜੀ ਆ, ਸਾਰੇ ਹਲਕੇ 'ਚ ਤੁਰਿਆ ਫਿਰਦਾ, ਹੁਣ ਵੀ ਸਾਡੇ ਰੈਗੂਲਰ ਪ੍ਰੋਗਰਾਮ ਚੱਲ ਰਹੇ ਆ।
ਸਰ, ਇੱਕ ਮਿੰਟ, ਹਾਰ ਪਵਾ।